ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਇਮਾਨਦਾਰ ਨਹੀਂ, ਕਿਉਂਕਿ ਉਸ ਨੇ ਬੱਸਾਂ ਦੀਆਂ ਬਾਡੀਆਂ ਦੇ ਵਿੱਚ ਵੱਡੇ ਘੁਟਾਲੇ ਕੀਤੇ ਨੇ। ਉਹ ਫਾਈਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਹੈ। ਪ੍ਰਤਾਪ ਸਿੰਘ ਬਾਜਵਾ ਨਾਗਪੁਰ ਵਿੱਚ ਜਾ ਕੇ ਕਾਂਗਰਸ ਪਾਰਟੀ ਦੀ ਹਾਈ ਕਮਾਨ ਤੋਂ ਬਿਨਾਂ ਪੁੱਛੇ ਮੀਟਿੰਗ ਕਰਦੇ ਨੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦੇ ਨਾਲ। ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੇ ਗੈਂਗਸਟਰਾਂ ਦੇ ਨਾਲ ਸੰਬੰਧ ਨੇ, ਉਹਨਾਂ ਨੇ ਇੰਨੀ ਜਾਇਦਾਦ ਕਿਵੇਂ ਬਣਾ ਲਈ? ਚਰਨਜੀਤ ਸਿੰਘ ਚੰਨੀ ਆਪਣੇ ਆਪ ਨੂੰ ਦਾਅਵੇਦਾਰ ਦੱਸਦੇ ਨੇ ਐਜ਼ ਏ ਮੁੱਖ ਮੰਤਰੀ ਦਾ ਚਿਹਰਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਇਹ ਸਾਰਾ ਕੁਝ ਕਾਂਗਰਸ ਪਾਰਟੀ ਦੇ ਵਿੱਚ ਕੀ ਚੱਲ ਰਿਹਾ ਹੈ? ਕਾਂਗਰਸ ਪਾਰਟੀ ਦੀ ਹਾਈ ਕਮਾਨ ਵੱਲੋਂ ਪੈਸੇ ਲਏ ਜਾਂਦੇ ਨੇ। ਕਾਂਗਰਸ ਪਾਰਟੀ ਦੀ ਹਾਈ ਕਮਾਨ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ, ਅਹੁਦੇ ਨੂੰ ਲੈ ਕੇ ਸੌਦੇਬਾਜ਼ੀ ਕਰਦੀ ਹੈ। ਉਹ ਵੀ ਮੁੱਖ ਮੰਤਰੀ ਦਾ ਅਹੁਦਾ, ਜਾਂ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਦਾ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਹੈ, ਉਹ ਵੇਚੀ ਜਾਂਦੀ ਹੈ 500 ਕਰੋੜ ਦੇ ਵਿੱਚ। ਜਿਸ ਦੇ ਕੋਲ 5 ਕਰੋੜ ਦਾ ਅਟੈਚੀ ਕੇਸ ਹੈ, ਕਾਂਗਰਸ ਪਾਰਟੀ ਦੀ ਹਾਈ ਕਮਾਨ ਉਸ ਨੂੰ ਮੁੱਖ ਮੰਤਰੀ ਦੀ ਕੁਰਸੀ ਦੇ ਦਿੰਦੀ ਹੈ। ਨਵਜੋਤ ਕੌਰ ਸਿੱਧੂ ਦੀ ਇਸ ਬਿਆਨਬਾਜ਼ੀ ਦੇ ਨਾਲ ਪੂਰੇ ਪੰਜਾਬ ਦੇ ਵਿੱਚ, ਖਾਸ ਖਾਸ ਕਰਕੇ ਕਾਂਗਰਸ ਪਾਰਟੀ ਦੇ ਖੇਮੇ ਦੇ ਵਿੱਚ, ਕਾਂਗਰਸ ਪਾਰਟੀ ਦੇ ਸਿਆਸੀ ਕੋਰੀਡੋਰ ਦੇ ਵਿੱਚ ਹਲਚਲ ਮਚੀ ਹੋਈ ਹੈ। ਭੁਚਾਲ ਆ ਗਿਆ ਹੈ। ਇੱਕ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ, ਤੇ ਦੂਸਰੇ ਪਾਸੇ ਸ਼ੱਕ ਕੀਤਾ ਗਿਆ ਹੈ ਪ੍ਰਤਾਪ ਸਿੰਘ ਬਾਜਵਾ ਇਮਾਨਦਾਰ ਨਹੀਂ, ਰਾਜਾ ਵੜਿੰਗ ਇਮਾਨਦਾਰ ਨਹੀਂ, ਚਰਨਜੀਤ ਸਿੰਘ ਚੰਨੀ ਇਮਾਨਦਾਰ ਨਹੀਂ, ਸੁਖਜਿੰਦਰ ਸਿੰਘ ਰੰਧਾਵਾ ਇਮਾਨਦਾਰ ਨਹੀਂ ਅਤੇ ਕਾਂਗਰਸ ਪਾਰਟੀ ਦੇ ਹੋਰ ਵੀ ਕਈ ਆਗੂ ਇਮਾਨਦਾਰ ਨਹੀਂ। ਇਸ ਕਰਕੇ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਨਹੀਂ ਕਰਦੇ। ਇਹਨਾਂ ਵੱਲੋਂ ਟਿਕਟਾਂ ਵੇਚੀਆਂ ਜਾਂਦੀਆਂ ਨੇ, ਚਾਹੇ ਟਿਕਟ ਹੋਵੇ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਦੀ ਤੇ ਚਾਹੇ ਟਿਕਟਾਂ ਹੁਣ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ 2022 ਦੇ 2024 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਵੱਡੇ ਪੱਧਰ ਤੇ ਲੜੀਆਂ ਗਈਆਂ। ਸੁਖਜਿੰਦਰ ਸਿੰਘ ਰੰਧਾਵਾ ਨੇ ਟਿਕਟਾਂ ਵੇਚੀਆਂ, ਪ੍ਰਤਾਪ ਸਿੰਘ ਬਾਜਵਾ ਨੇ ਵੇਚੀਆਂ, ਰਾਜਾ ਵੜਿੰਗ ਨੇ ਵੇਚੀਆਂ। ਕੀ ਚੱਲ ਰਿਹਾ ਹੈ ਕਾਂਗਰਸ ਪਾਰਟੀ ਦੇ ਵਿੱਚ? ਜਿਵੇਂ ਜਿਵੇਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਸਮਾਂ ਨੇੜੇ ਆ ਰਿਹਾ ਹੈ, ਕਿਉਂਕਿ ਚੋਣਾਂ ਸਿਰ ਤੇ ਨੇ, ਦੂਸਰੀਆਂ ਪਾਰਟੀਆਂ ਆਪਣੇ ਆਪ ਨੂੰ ਮਜ਼ਬੂਤ ਕਰ ਰਹੀਆਂ ਨੇ, ਵੋਟ ਬੈਂਕ ਆਪਣੇ ਲਈ ਇਕੱਠਾ ਕਰ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਵਾਲੇ ਆਪਣੇ ਕੇਡਰ ਨੂੰ ਇਕੱਠਾ ਕਰ ਰਹੇ ਨੇ, ਭਾਰਤੀ ਜਨਤਾ ਪਾਰਟੀ ਵਾਲੇ ਆਪਣੇ ਕੇਡਰ ਨੂੰ ਇਕੱਠਾ ਕਰ ਰਹੇ ਨੇ, ਆਮ ਆਦਮੀ ਪਾਰਟੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਗਰਾਊਂਡ ਲੈਵਲ ਤੋਂ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰ ਰਹੇ ਨੇ ਕਿ ਅਸੀਂ ਸਰਕਾਰ ਰਿਪੀਟ ਕਰਾਂਗੇ। ਤੇ ਅਜਿਹੀ ਬਿਆਨਬਾਜ਼ੀ ਕਿਸ ਦੇ ਕਹਿਣ ਤੇ ਕੀਤੀ ਗਈ ਜਾਂ ਬਿਆਨਬਾਜ਼ੀ ਕਰਨ ਲੱਗਿਆਂ ਜ਼ਬਾਨ ਫਿਸਲ ਗਈ, ਕੰਮ ਨਹੀਂ ਕੀਤਾ ਗਿਆ? ਹਾਲੇ ਵੀ ਨਵਜੋਤ ਕੌਰ ਸਿੱਧੂ ਆਪਣੇ ਬਿਆਨਾਂ ਤੇ ਕਾਇਮ ਨੇ। ਉਹਨਾਂ ਨੇ ਕਿਹਾ ਕਿ ਭਾਵੇਂ ਸੁਖਜਿੰਦਰ ਸਿੰਘ ਰੰਧਾਵਾ ਕਾਰਵਾਈ ਕਰੇ ਤੇ ਭਾਵੇਂ ਕਰੇ ਪ੍ਰਤਾਪ ਸਿੰਘ ਬਾਜਵਾ ਤੇ ਭਾਵੇਂ ਕਰੇ ਰਾਜਾ ਵੜਿੰਗ, ਮੈਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ, ਇਹਨਾਂ ਦੇ ਸਬੂਤ ਮੇਰੇ ਕੋਲ ਨੇ। ਜਦੋਂ ਇਹ ਮੇਰੇ ਤੇ ਕਾਰਵਾਈ ਕਰਨਗੇ ਤੇ ਮੈਂ ਵੀ ਇਹਨਾਂ ਨੂੰ ਕੋਰਟ ਵਿੱਚ ਘੜੀਸ ਲਵਾਂਗੀ, ਖਿੱਚ ਲਵਾਂਗੀ। ਬੇਬਾਕ ਹੋ ਕੇ ਬੋਲੀ ਜਿਸ ਤਰ੍ਹਾਂ ਉਹਨਾਂ ਦੇ ਪਤੀ ਬੋਲਦੇ ਨੇ Navjot Singh Sidhu। Navjot Singh Sidhu ਦੀ ਸਿਆਸਤ ਵਿੱਚ ਐਂਟਰੀ ਹੋ ਗਈ। ਹੁਣ ਝਾਤ ਮਾਰਦੇ ਹਾਂ ਨਵਜੋਤ ਸਿੰਘ ਸਿੱਧੂ ਦੇ ਕੈਰੀਅਰ ਤੇ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹਾਰੇ, ਨਵਜੋਤ ਸਿੰਘ ਉਦੋਂ ਪ੍ਰਧਾਨ ਸੀ। ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣਾਇਆ ਗਿਆ ਤੇ ਉਸ ਨੇ ਸਾਰਾ ਬੇੜਾ ਗੁੱਲ ਕਰ ਦਿੱਤਾ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਹਿਸਾਬ ਦੇ ਨਾਲ ਪ੍ਰਧਾਨ ਨੂੰ ਚੋਣ ਪ੍ਰਚਾਰ ਕਰਨਾ ਚਾਹੀਦਾ ਸੀ, ਉਸ ਤਰ੍ਹਾਂ ਨਹੀਂ ਕੀਤਾ ਗਿਆ, ਕਿਉਂਕਿ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਭਰੋਸਾ ਨਹੀਂ ਜਤਾਇਆ Navjot Sidhu ਤੇ ਅਤੇ 111 ਦਿਨ ਵਾਸਤੇ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਮੁੱਖ ਮੰਤਰੀ ਬਣਾ ਦਿੱਤਾ ਚਰਨਜੀਤ ਸਿੰਘ ਚੰਨੀ ਨੂੰ। ਚਰਨਜੀਤ ਸਿੰਘ ਚੰਨੀ 111 ਦਿਨ ਮੁੱਖ ਮੰਤਰੀ ਰਹੇ, ਉਹਨਾਂ ਦੀ ਕਾਰਗੁਜ਼ਾਰੀ ਬਹੁਤ ਵਧੀਆ ਰਹੀ। ਜੇ ਗੱਲ ਕਰੀਏ ਅਸੀਂ ਇਮਾਨਦਾਰੀ ਦੀ, ਕੀ Navjot Sidhu ਹੀ ਇਮਾਨਦਾਰ ਨੇ? ਅੱਜ ਉਹਨਾਂ ਦੀ ਧਰਮ ਪਤਨੀ ਨੇ ਬਿਆਨ ਦੇ ਦਿੱਤਾ ਕਿ Navjot Sidhu ਤੇ ਤਾਂ ਆਣਗੇ ਜੇਕਰ ਉਹ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ Navjot Sidhu ਨੂੰ ਜਿਹੜਾ ਹੈ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਂਦਾ ਹੈ, ਨਹੀਂ ਤਾਂ ਉਹ ਆਪਦੀ ਟੀਵੀ ਚੈਨਲ ਤੋਂ ਕਮਾਈ ਕਰਦੇ ਪਏ ਨੇ। ਭਾਈ ਤੁਸੀਂ 4 ਸਾਲ ਕਿੱਥੇ ਸੁੱਤੇ ਰਹੇ? ਹਾਲਾਂਕਿ ਅਸੀਂ ਇਹ ਗੱਲ ਮੰਨਦੇ ਹਾਂ ਕਿ ਤੁਹਾਡੇ ਵਾਸਤੇ ਸਿਆਸਤ, ਰਾਜਨੀਤੀ ਬਿਜ਼ਨਸ ਨਹੀਂ, ਲੇਕਿਨ ਪੰਜਾਬ ਦੇ ਹੱਕਾਂ ਦੀ ਗੱਲ ਕੌਣ ਕਰੇਗਾ? ਧਰਨੇ ਲੱਗੇ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ, ਕੀ Navjot Sidhu ਬੋਲੇ? ਧਰਨੇ ਲੱਗੇ ਪੰਜਾਬ ਸਰਕਾਰ ਦੇ ਵਿਰੁੱਧ, ਕੀ Navjotsinghsidhu ਬੋਲੇ? Navjot Sidhu ਨੂੰ ਪਤਾ ਨਹੀਂ ਕਿ ਪਿਛਲੇ ਮਹੀਨਿਆਂ ਦੇ ਵਿੱਚ ਪੰਜਾਬ ਦੀ ਲਗਭਗ 400 ਤੋਂ 500 ਏਕੜ ਝੋਨੇ ਦੀ ਫਸਲ ਤਬਾਹ ਹੋ ਗਈ। ਕੀ ਕੋਈ ਵੱਡਾ ਫੈਸਲਾ, ਕੋਈ ਵੱਡਾ ਪੈਕੇਜ ਆਪਣੀ ਜੇਬ ਦੇ ਵਿੱਚੋਂ ਦਿੱਤਾ ਗਿਆ Navjot Sidhu ਹੁਣਾਂ ਵੱਲੋਂ? ਨਹੀਂ, ਉਹ ਤਾਂ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਹੱਸਦੇ ਰਹੇ। ਜੇਕਰ ਤੁਹਾਨੂੰ ਪੰਜਾਬ ਦੇ ਪ੍ਰਤੀ ਦਰਦ ਹੈ, ਜੇਕਰ ਤੁਸੀਂ ਪੰਜਾਬ ਨੂੰ ਗੋਲਡਨ ਸੂਬਾ ਬਣਾਉਣਾ ਚਾਹੁੰਦੇ ਹੋ, ਜੇਕਰ ਤੁਸੀਂ ਪੰਜਾਬ ਦੇ ਹੱਕਾਂ ਦੀ ਲੜਾਈ ਲੜਨਾ ਚਾਹੁੰਦੇ ਹੋ, ਤੇ ਭਾਈ ਤੁਸੀਂ 4 ਸਾਲ ਕਿੱਥੇ ਸੀ? 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਤੁਸੀਂ ਅਲੋਪ ਹੋ ਗਏ। ਮੰਨਿਆ ਕਿ ਤੁਹਾਡੀ ਧਰਮ ਪਤਨੀ ਨਵਜੋਤ ਕੌਰ ਸਿੱਧੂ ਨੂੰ ਕੈਂਸਰ ਸੀ, ਉਹ ਹਸਪੀਟਲ ਦੇ ਵਿੱਚ ਐਡਮਿਟ ਸੀ, ਤੁਸੀਂ ਉਸ ਦੇ ਇਲਾਜ ਵਿੱਚ ਬਿਜ਼ੀ ਸੀ, ਲੇਕਿਨ ਕਾਂਗਰਸ ਪਾਰਟੀ ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਵੱਲੋਂ ਸਪੈਸ਼ਲ ਤੁਹਾਡੇ ਘਰ ਆ ਕੇ ਤੁਹਾਡੀ ਧਰਮ ਪਤਨੀ ਦਾ ਹਾਲ ਜਾਣਿਆ, ਤੁਹਾਡੇ ਦੁੱਖ ਦੇ ਵਿੱਚ ਸ਼ਰੀਕ ਹੋਈ। ਉਸ ਤੋਂ ਬਾਅਦ ਕੀ ਤੁਸੀਂ ਕਾਂਗਰਸ ਪਾਰਟੀ ਨੂੰ ਕੀਤਾ? ਕੀ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਹੋਈਆਂ ਨੇ ਬਿਹਾਰ ਦੇ ਵਿੱਚ, ਕੀ Navjot Sidhu ਦੀ ਐਂਟਰੀ ਹੋਈ? ਜਿੰਨੀਆਂ ਵੀ ਜਿਮਨੀ ਚੋਣਾਂ ਪੰਜਾਬ ਦੇ ਵਿੱਚ ਹੋਈਆਂ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਕੀ Navjot Sidhu ਨੇ ਸ਼ਿਰਕਤ ਕੀਤੀ? ਗੋਲਡਨ ਸੂਬਾ ਕਿਵੇਂ ਬਣ ਜਾਵੇਗਾ?
ਗੋਲਡਨ ਸੂਬਾ ਕਿਸ ਤਰ੍ਹਾਂ ਬਣੇਗਾ? Navjot Singh Sidhu ਕੀ ਇਸ ਵਾਸਤੇ ਕੋਈ ਇਹਦੇ ਵਾਸਤੇ ਕੋਈ ਖਰੜਾ ਤਿਆਰ ਕੀਤਾ ਹੈ? ਕੀ ਇਹਦੇ ਵਾਸਤੇ ਕੋਈ ਤੱਥ ਤਿਆਰ ਕੀਤੇ ਨੇ? ਕੀ ਸਬੂਤ ਨੇ? ਪੰਜਾਬ Navjot Singh Sidhu ਨੂੰ ਪੋਲੇ ਪੈਰੀਂ ਕਹਿ ਦਿੱਤਾ, Navjot Singh Sidhu ਤਦ ਹੀ ਕਾਂਗਰਸ ਪਾਰਟੀ ਵਿੱਚ ਆਉਣਗੇ ਜੇਕਰ Navjot Singh Sidhu ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਵੇਗਾ। ਭਈ ਜਿਹੜੇ 4 ਸਾਲਾਂ ਤੋਂ ਮੁੱਖ ਮੰਤਰੀ ਦਾ ਵਿਰੋਧ ਕਰ ਰਹੇ ਨੇ, ਸਰਕਾਰ ਵੱਲੋਂ ਪਰਚੇ ਕੀਤੇ ਜਾ ਰਹੇ ਨੇ, ਸਰਕਾਰ ਵੱਲੋਂ ਉਹਨਾਂ ਨੂੰ ਤੰਗ ਕਰ ਰਿਹਾ, ਜਿੱਥੇ ਧਰਮਵੀਰ ਗਾਂਧੀ ਨੇ ਕਹਿ ਦਿੱਤਾ ਕਿ ਭਾਈ ਐਵੇਂ ਤੁਹਾਨੂੰ ਬੈਠੇ ਬਿਠਾਏ ਅਸੀਂ ਫੁੱਲਾਂ ਤੇ ਸੇਜ ਤੇ ਖੜਾ ਜਾਂ ਸੁਆ ਨਹੀਂ ਦੇਣਾ, ਤੁਹਾਨੂੰ ਉਹਦੇ ਵਾਸਤੇ ਸਟਰਗਲ ਕਰਨਾ ਪਵੇਗਾ। ਇਮਾਨਦਾਰ ਹੈ ਜਾਂ ਨਹੀਂ ਹੈ, ਉਹ ਬਾਅਦ ਦੀਆਂ ਗੱਲਾਂ ਨੇ, ਲੇਕਿਨ ਪੰਜਾਬ ਦੇ ਹੱਕਾਂ ਦੇ ਲਈ ਤੁਹਾਡੇ ਹੱਥ ਵਿੱਚ ਕੀ ਹੈ? ਤੁਸੀਂ ਕਿਹੜੇ ਖਰੜੇ ਤਿਆਰ ਕੀਤੇ ਨੇ? ਤੁਹਾਡੇ ਕੋਲ ਕਿਹੜੀ ਰਣਨੀਤੀ ਹੈ? ਤੁਹਾਡੇ ਕੋਲ ਕਿਹੜੇ ਗਟਸ ਨੇ? 19 ਦਸੰਬਰ ਨੂੰ ਕਾਂਗਰਸ ਪਾਰਟੀ ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਦੇ ਨਾਲ ਬੰਦ ਕਮਰੇ ਦੇ ਵਿੱਚ ਮੁਲਾਕਾਤ ਹੋਣ ਜਾ ਰਹੀ ਹੈ ਰਾਹੁਲ ਗਾਂਧੀ ਦੀ। ਰਾਹੁਲ ਗਾਂਧੀ ਆਊਟ ਜਾਂ ਇਨ? ਜੇਕਰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਂਦਾ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ 19 ਦਸੰਬਰ ਨੂੰ, ਖਾਸ ਕਰਕੇ ਉਹ ਗੱਲਬਾਤ ਕੀਤੀ ਜਾਵੇਗੀ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ, ਗੱਲਬਾਤ ਕੀਤੀ ਜਾਵੇਗੀ ਪ੍ਰਧਾਨ ਦੇ ਚਿਹਰੇ ਨੂੰ ਲੈ ਕੇ, ਕਿਉਂਕਿ ਰਾਜਾ ਵੜਿੰਗ ਨੇ ਵੀ ਹੁਣ ਕਹਿੰਦੇ ਨੇ ਪੱਕੇ ਡੇਰੇ ਲਾ ਲਏ ਨੇ ਦਿੱਲੀ ਦੇ ਵਿੱਚ। ਉਹ ਖਾਸ ਕਰਕੇ ਭੂਪੇਸ਼ ਬਘੇਲ ਦੇ ਨਾਲ ਗੱਲਬਾਤ ਕਰ ਰਹੇ ਨੇ, ਗੱਲ ਕਰ ਰਹੇ ਨੇ ਕਾਂਗਰਸ ਪਾਰਟੀ ਦੀ ਹਾਈ ਕਮਾਨ ਦੇ ਨਾਲ। ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇਗਾ 19 ਦਸੰਬਰ ਨੂੰ। ਬੰਦ ਕਮਰੇ ਦੀ ਮੀਟਿੰਗ ਤੋਂ ਬਾਅਦ ਕਿਸ ਤਰ੍ਹਾਂ ਦਾ ਧਮਾਕਾ ਹੁੰਦਾ ਹੈ? ਕਹਿੰਦੇ ਨੇ ਕਿ Navjot Singh Sidhu ਓਨੀ ਦੇਰ ਤੱਕ ਪਾਰਟੀ ਦੇ ਵਿੱਚ ਨਹੀਂ ਆਉਣਗੇ ਜਿੰਨੀ ਦੇਰ ਤੱਕ ਕਾਂਗਰਸ ਪਾਰਟੀ ਐਲਾਨ ਨਹੀਂ ਕਰ ਦਿੰਦੀ ਕਿ Navjot Singh Sidhu 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ। ਓਨੀ ਦੇਰ ਤੱਕ Navjot Singh Sidhu ਟਸ ਤੋਂ ਮਸ ਨਹੀਂ ਹੋਣਗੇ। ਧੰਨਵਾਦ।